ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਾਂਗਰਸ ਦਿਹਾਤੀ ਵੱਲੋਂ ਅੰਮ੍ਰਿਤਸਰ 'ਚ ਇੱਕ ਪ੍ਰੈਸ ਕਾਨਫਰੰਸ ਆਯੋਜਿਤ ਕੀਤੀ ਗਈ, ਜਿਸ ਵਿੱਚ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਸਮੇਤ ਕਈ ਕਾਂਗਰਸੀ ਆਗੂ ਮੌਜੂਦ ਰਹੇ। ਪ੍ਰੈਸ ਕਾਨਫਰੰਸ ਦੌਰਾਨ ਭਿੰਡੀ ਸੈਂਦਾ ਪਿੰਡ ਦੇ ਮੌਜੂਦਾ ਸਰਪੰਚ ਤੇ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਸੁਰਜੀਤ ਸਿੰਘ ਨੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੌਰਾਨ ਸਰਕਾਰੀ ਧੱਕੇਸ਼ਾਹੀ ਅਤੇ ਗੁੰਡਾਗਰਦੀ ਦੇ ਗੰਭੀਰ ਦੋਸ਼ ਲਗਾਏ। ਇਸ ਮੌਕੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਪੰਜਾਬ ਵਿੱਚ ਚੋਣ ਪ੍ਰਕਿਰਿਆ ਨੂੰ ਡਰ ਅਤੇ ਦਹਿਸ਼ਤ ਦੇ ਮਾਹੌਲ ਵਿੱਚ ਬਦਲਿਆ ਗਿਆ ਹੈ, ਜੋ ਲੋਕਤੰਤਰ ਲਈ ਘਾਤਕ ਹੈ। ਕਾਂਗਰਸ ਨੇ ਰਾਜਾਸਾਂਸੀ ਹਲਕੇ ਵਿੱਚ ਚੋਣ ਬਾਈਕਾਟ ਕਰਨ ਦਾ ਐਲਾਨ ਕਰਦਿਆਂ ਨਿਰਪੱਖ ਚੋਣਾਂ ਦੀ ਮੰਗ ਕੀਤੀ।
ਰਾਜਾਸਾਂਸੀ ਹਲਕੇ ਦੀ ਸਥਿਤੀ ਜਿਹੜੀ ਆ, ਉਹ ਦਿਲਰਾਜ ਸਰਕਾਰੀਆ ਜੀ ਨੇ ਬਿਆਨ ਕਰ ਦਿੱਤੀ ਹੈ ਔਰ ਅਜਨਾਲੇ ਦੀ ਸਥਿਤੀ ਵੀ ਜਿਹੜੀ ਹੈ ਹਰਪ੍ਰਤਾਪ ਜੀ ਬਿਆਨ ਕਰਨਗੇ ਔਰ ਸੱਚਰ ਸਾਹਿਬ ਜਿਹੜੀ ਮਜੀਠੇ ਦੀ ਸਥਿਤੀ ਹੈ। ਦੇਖੋ, ਚੋਣ ਪ੍ਰਕਿਰਿਆ ਕਨਸਟੀਟਿਊਸ਼ਨਲ ਰਾਈਟ ਹੈ ਔਰ ਸਰਕਾਰ ਦਾ ਕੰਮ ਹੁੰਦਾ ਔਰ ਇਲੈਕਸ਼ਨ ਕਮਿਸ਼ਨ ਦਾ ਕੰਮ ਹੁੰਦਾ ਨਿਰਪੱਖ ਚੋਣਾਂ ਕਰਾਉਣਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਸਰਪੰਚੀ ਦੇ ਵਿੱਚ ਵੀ ਇਹਨਾਂ ਨੇ ਵੋਟ ਤੰਤਰ ਨੂੰ ਹੇਠਾਂ ਉੱਤੇ ਕਰਕੇ ਜੋ ਹਾਲਾਤ ਕੀਤੇ, ਉਸ ਤੋਂ ਬਾਅਦ ਜਿਹੜੀਆਂ ਇਹ ਇਲੈਕਸ਼ਨ ਆਈਆਂ, ਇਹਨਾਂ ਦੇ ਵਿੱਚ ਵੀ ਅੱਜ ਪੂਰੇ ਪੰਜਾਬ ਦੇ ਵਿੱਚ 70% ਤੋਂ ਜ਼ਿਆਦਾ ਜਗ੍ਹਾ ਦੇ ਉੱਤੇ ਇਹਨਾਂ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਇਸ ਨਿਰਪੱਖ ਚੋਣ ਪ੍ਰਕਿਰਿਆ ਨੂੰ ਇੱਕ ਤਰਫਾ ਕਰਨ ਲਈ ਪੁਲਿਸ ਦਾ ਸਹਾਰਾ ਲੈ ਕੇ ਔਰ ਗੁੰਡਾ ਤੰਤਰ ਦਾ ਸਹਾਰਾ ਲੈ ਕੇ ਕਾਤਲਾਨਾ ਹਮਲੇ ਜਿਹੜੇ ਆ, ਉਹ ਕਾਂਗਰਸ ਵਰਕਰਾਂ ਤੇ ਕੀਤੇ ਜਾ ਰਹੇ। ਇੱਕ ਜਗ੍ਹਾ ਦੀ ਗੱਲ ਨਹੀਂ, ਸਮੁੱਚੇ ਪੰਜਾਬ 'ਚ ਇਹ ਹਾਲਾਤ ਨੇ। ਪਰ ਇਸ ਵੇਲੇ ਹੱਦ ਹੋ ਗਈ ਹੈ ਕਿ ਅੰਮ੍ਰਿਤਸਰ ਤੇ ਰਾਜਾਸਾਂਸੀ ਹਲਕੇ ਦੇ ਵਿੱਚ ਜਿਹੜਾ ਕਿ ਪਿਛਲੇ 4 ਦਿਨ ਤੋਂ ਲਗਾਤਾਰ ਜਿਹੜੇ ਸਾਡੇ ਉੱਤੇ ਐਮਐਲਏ ਨੇ ਸਿਟਿੰਗ ਸੁੱਖ ਸਰਕਾਰੀਆ ਜੀ, ਉਹ ਐਸਐਸਪੀ ਨੂੰ ਵੀ, ਉਹ ਡੀਆਈਜੀ ਨੂੰ ਵੀ, ਉਹ ਡੀਐਸਪੀ ਨੂੰ ਵੀ ਬਾਰ-ਬਾਰ ਇਹ ਕਹਿ ਰਹੇ ਨੇ ਕਿ ਇੱਥੇ ਹਾਲਾਤ ਸਾਜ਼ਗਾਰ ਨਹੀਂ ਗੇ। ਇਹਨਾਂ ਦੇ ਬੰਦੇ ਨੂੰ ਵੀ ਕੁੱਟਿਆ ਗਿਆ ਜਿਹੜਾ ਬਲਾਕ ਸੰਮਤੀ, ਔਰ ਈਓ ਦੇ ਸਾਹਮਣੇ ਕੁੱਟਿਆ ਗਿਆ, ਉਹਦਾ ਸਿਰ 'ਚ ਨੁਕਸਾਨ ਕੀਤਾ ਗਿਆ, ਸੱਟ ਲਾਈ। ਇਹਨਾਂ ਨੇ ਫੇਰ ਪੁਲਿਸ ਨੂੰ ਬਾਰ-ਬਾਰ ਕਿਹਾ, ਪੁਲਿਸ ਤੇ ਕੋਈ ਅਸਰ ਨਹੀਂ ਹੋਇਆ। ਕੱਲ ਸਵੇਰੇ ਉਹਨਾਂ ਦੇ ਘਰ ਜਾ ਕੇ ਪੂਰਨ ਤੌਰ ਤੇ ਉਹਨਾਂ ਨੇ ਹਮਲਾ ਕੀਤਾ ਔਰ ਬਾਰ-ਬਾਰ ਇਹਦੇ ਵਿੱਚ ਘੱਟੋ ਘੱਟ ਜੇ ਕਾਲ ਡਿਟੇਲ ਲਾਓਗੇ, ਮੇਰਾ ਮੰਨਣਾ ਹੈ ਕਿ ਐਸਐਸਪੀ ਦੇ ਨਾਲ 5 ਤੋਂ 6 ਵਾਰ ਗੱਲ ਹੋਈ, ਐਸਐਚਓ ਨਾਲ ਹੋਈ, ਡੀਐਸਪੀ ਨਾਲ ਹੋਈ, ਔਰ ਪੁਲਿਸ ਉੱਥੇ ਮੌਜੂਦ ਹੈ ਜਦੋਂ ਹਮਲਾ ਕੀਤਾ ਗਿਆ। ਔਰ ਉਸ ਹਮਲੇ ਦੇ ਵਿੱਚ ਉਹਨਾਂ ਦੇ ਕਾਤਲਾਨਾ ਹਮਲਾ ਹੋਇਆ ਔਰ ਜ਼ਮੀਨ ਵੀ ਉਹਨਾਂ ਦੀ, ਡੇਰਾ ਵੀ ਉਹਨਾਂ ਦਾ, ਉੱਥੇ ਜਾ ਕੇ ਉਹਨਾਂ ਦੇ ਗਲ ਪਏ। ਕਿਉਂ? ਕਿਉਂਕਿ ਸਰਜੀਤ ਸਿੰਘ ਭਿੱਡੀਆਂ ਔਲਖ ਦਾ ਜਿਹੜਾ ਸਾਡਾ ਸਰਪੰਚ ਹੈ, ਉਹਨੇ ਸਰਪੰਚੀ ਵੀ ਲੋਕਾਂ ਦੀ ਰਾਏ ਦੇ ਨਾਲ ਜਿੱਤੀ ਸੀ। ਉਦੋਂ ਵੀ ਬੜਾ ਧੱਕਾ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਨੂੰ ਸਰਪੰਚ ਚੁਣਿਆ ਸੀ।
ਦੇਖੋ, ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੁੰਦੇ, ਮੈਂ ਸਾਰੇ ਲੋਕ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਇਹ ਗੁੰਡਾ ਤੰਤਰ ਕਰਨ ਦੀ ਲੋੜ ਹੀ ਨਹੀਂ ਸੀ। ਤੁਸੀਂ ਨਿਰਪੱਖ ਚੋਣਾਂ ਕਰਾਓ। ਜੇ ਤੁਹਾਨੂੰ ਆਪਣੇ ਕੰਮਾਂ ਤੇ ਇੰਨਾ ਇਤਬਾਰ ਹੈ ਤੇ ਫਿਰ ਲੋਕਾਂ ਨੇ ਤੁਹਾਨੂੰ ਚੁਣ ਹੀ ਦੇਣਾ ਸੀ। ਪਰ ਅੰਦਰ ਡਰਦਾ ਹੈ ਪੁਲਿਸ ਦੇ ਭ੍ਰਿਸ਼ਟ ਅਫਸਰ, ਕਿਉਂਕਿ ਉਹਨਾਂ ਨੂੰ ਡਰਾਇਆ ਹੋਏਗਾ ਉਹਨਾਂ ਦੇ ਫਾਈਲਾਂ ਵਿਖਾ ਕੇ, ਭਾਈ ਜੇ ਨਾ ਕਰੋਗੇ ਤਾਂ ਤੁਸੀਂ ਅੰਦਰ ਜਾਓਗੇ। ਅੱਜ ਉਹ ਭ੍ਰਿਸ਼ਟ ਜਿਹੜੇ ਅਫਸਰ ਨੇ, ਉਹ ਇਹਨਾਂ ਦਾ ਹੱਥ ਟੋਕਾ ਬਣੇ। ਉਹ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਿਰਫ ਪੱਗ ਹੀ ਨਹੀਂ ਬੱਧੀ, ਬਾਕੀ ਸਾਰਾ ਕੁਝ ਉਸੇ ਤਰੀਕੇ ਨਾਲ ਚੱਲ। ਉਹਨਾਂ ਤੇ ਪਰਚੇ ਵੀ ਹੋਏ, ਇੱਥੋਂ ਤੱਕ ਸੀਮਿਤ ਨਹੀਂ ਰਹੇ। ਸਰਕਾਰੀਆ ਸਾਹਿਬ ਨੂੰ ਨਾਮਜ਼ਦ ਕਰਤਾ ਔਰ ਦਲਰਾਜ ਨੂੰ ਵੀ ਸੇਮ ਪਰਚੇ 'ਚ ਨਾਮਜ਼ਦ ਕਰਤਾ। ਦੇਖੋ, ਰਾਜਨੀਤੀ ਇੱਥੋਂ ਤੱਕ ਹੇਠਾਂ ਗਿਰ ਜੇਗੀ, ਇਹ ਕਦੀ ਪੰਜਾਬ 'ਚ ਸੋਚਿਆ ਨਹੀਂ ਸੀ, ਕਿਉਂਕਿ ਜਿਹੜੇ ਦਿੱਲੀ ਦੇ ਆਕਾ ਨੇ, ਇਹਨਾਂ ਦੇ ਮੁੱਖ ਮੰਤਰੀ ਦੇ ਜਿਹੜਾ ਆਕਾ ਨੇ, ਉਹ ਦੋਵਾਂ ਹੱਥਾਂ ਨਾਲ, ਚੌਹਾਂ ਹੱਥਾਂ ਨਾਲ ਪੰਜਾਬ ਨੂੰ ਲੁੱਟ ਰਹੇ ਨੇ ਔਰ ਉਹ ਮੈਸੇਜ ਦੇ ਰਹੇ ਨੇ ਬਾਕੀ ਸਾਰੇ ਸਟੇਟਾਂ ਦੇ ਵਿੱਚ ਕਿ ਦੇਖੋ ਆਮ ਆਦਮੀ ਪਾਰਟੀ ਦੀ ਹਵਾ ਹੈ। ਪਰ ਕੀ ਇਹ ਚੀਜ਼ਾਂ ਲੁਕੀਆਂ ਰਹਿਣੀਆਂ ਨੇ? ਆ ਸੋਸ਼ਲ ਮੀਡੀਆ ਦਾ ਯੁੱਗ ਹੈ, ਇੱਕ ਇੱਕ ਚੀਜ਼ ਪੂਰੇ ਦੇਸ਼ 'ਚ ਚਲੀ ਜਾਏਗੀ ਕਿਸ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਨੇ ਫੈਲਾਇਆ ਹੈ ਔਰ ਉਹਨੂੰ ਹਥਿਆਉਣ ਵਾਸਤੇ ਤਾਕਤ ਨੂੰ, ਮੁੱਖ ਮੰਤਰੀ ਦੇ ਤਾਕਤ ਹੀ ਇੰਨੀ, ਉਹ ਤੇ ਰਿਮੋਟ ਨਾਲ ਚੱਲਣ ਵਾਲਾ ਮੁੱਖ ਮੰਤਰੀ ਦਿੱਲੀ ਤੋਂ ਚੱਲ ਰਿਹਾ ਸਾਰਾ ਕੁਝ, ਸਾਰਾ ਕੁਝ ਹੀ ਉਹ ਚਲਾ ਰਹੇ ਔਰ ਪੁਲਿਸ ਦੇ ਭ੍ਰਿਸ਼ਟ ਅਫਸਰ ਜਿਹੜੇ ਨੇ, ਉਹਨਾਂ ਦਾ ਹੱਥ ਟੋਕਾ ਬਣੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਤੇ, ਡੇਰੇ ਬਾਬੇ ਨਾਨਕ ਲਾ ਲਓ, ਕਿਤੇ ਲਾ ਲਓ, ਤੁਸੀਂ ਦੇਖੋ ਲਾਈਵ ਹੋ ਕੇ ਲੋਕ ਕਹਿ ਰਹੇ ਨੇ, ਸਾਡੇ ਕਾਂਗਰਸੀ ਵਰਕਰ ਕਹਿ ਰਹੇ ਨੇ, ਆਹ ਦੇਖੋ ਕੀ ਹਾਲਾਤ ਕੀਤੇ ਆ, ਫਾਈਲਾਂ ਖੋਹ ਕੇ ਭੱਜੀ ਜਾ ਰਹੇ ਨੇ। ਉੱਥੋਂ ਤੱਕ ਨਹੀਂ ਰੁਕੇ। ਅੱਜ ਜਦੋਂ ਲਿਸਟ ਆਈ ਹੈ ਤੇ ਲਿਸਟ ਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਲੋਕਾਂ ਨੇ ਆਪਣੀਆਂ ਰਸੀਦਾਂ ਵੀ ਕਟਾਈਆਂ ਸੀ, ਉਹਨਾਂ ਦੇ ਨਾਂ ਹੀ ਨਹੀਂ ਹੈਗੇ।
ਹਰਿਆਣਾ ਦੇ ਗਵਰਨਰ ਅਸ਼ੀਮ ਕੁਮਾਰ ਘੋਸ਼ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਇੱਥੇ ਆ ਕੇ ਮਨ ਦੀ ਸ਼ਾਂਤੀ ਮਿਲਦੀ ਹੈ।
आज सचखंड श्री दरबार साहब में
I, as Governor of Haryana, Professor Ashim Kumar Ghosh, is really blessed to have visited this great Gurudwara of Amritsar thrice in my life. And I shall continue to visit this great Gurudwara again and again. I am really thankful and obliged to the ordinary staff of this Gurudwara and the administrators of this Gurudwara, who by their untiring efforts have maintained cleanliness, purity, and greatness of this Gurudwara for generations.
As the governor of Haryana, it is my solemn duty, and I feel honored also to have donated a slight sum of rupees 2.5 lakhs for the better maintenance and upkeep and for the welfare activities of this Gurudwara for the coming years. I am really blessed and extremely happy to have visited this great Gurudwara thrice in my life. Thank you.
Ludhiana ਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਦੇ ਕੋਲ ਨਹਿਰ ਨੇੜੇ ਜੰਗਲੀ ਜਾਨਵਰਾਂ ਕਰਕੇ ਆਏ ਦਿਨ ਹਾਦਸੇ ਹੋ ਰਹੇ ਹਨ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੇ ਆਗੂਆਂ ਨੇ ਦੱਸਿਆ ਕਿ ਇਹਨਾਂ ਜਾਨਵਰਾਂ ਕਰਕੇ ਆਏ ਦਿਨ ਹਾਦਸੇ ਹੁੰਦੇ ਹਨ ਤੇ ਹੁਣ ਤੱਕ 8 ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਿਸ ਕਰਕੇ ਅਸੀਂ ਅੱਜ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਹਾਂ ਅਤੇ ਡੀਸੀ ਸਾਹਿਬ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਇਸ ਚੀਜ਼ ਤੋਂ ਨਿਜਾਤ ਪਾਈ ਜਾਵੇ ਤਾਂ ਕਿ ਮਨੁੱਖੀ ਜੀਵਨ ਨੂੰ ਨੁਕਸਾਨ ਹੋਣਾ ਬੰਦ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ, ਪਿੰਡ ਪੱਖੋਵਾਲ। ਮੈਂ ਜੀ ਅੱਜ ਡੀਸੀ ਸਾਹਿਬ ਦਫ਼ਤਰ ਇਸ ਲਈ ਪਹੁੰਚਿਆ, ਜਿਹੜਾ ਲੁਧਿਆਣਾ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਹੈ, ਪੱਖੋਵਾਲ ਰੋਡ ਜਿਹਨੂੰ ਕਹਿੰਦੇ ਹੁੰਦੇ ਨੇ, ਉਹਦੇ ਤੇ ਨਾ ਅੱਗੇ ਢੈਪੀ ਨਹਿਰ ਪੈਂਦੀ ਆ, ਉਹਦੇ ਤੇ ਇੱਕ ਜੰਗਲੀ ਜਾਨਵਰ ਜਿਵੇਂ ਹਿਰਨ ਤੇ ਇੱਕ ਨੀਲਗਾਂ, ਉਹ ਬਹੁਤ ਜ਼ਿਆਦਾ ਹੋ ਗਿਆ। ਉਹ ਜੀ ਉਹਨਾਂ ਦੇ ਜਦੋਂ ਉਹ ਖੇਤ ਵਿੱਚ ਵੜਦੇ ਨੇ ਤਾਂ ਕਿਸਾਨ ਉਹਨਾਂ ਨੂੰ ਕੱਢਦਾ, ਉਹ ਡਰਦੇ ਮਾਰੇ ਉਹ ਭੱਜਦੇ ਆ ਜਿੱਧਰ ਨੂੰ ਦਿਲ ਕਰਦਾ, ਰੋਡ ਕ੍ਰੋਸ ਕਰਦੇ ਆ। ਉਹ ਸਾਹਮਣੇ ਫਿਰ ਕਈ ਵਾਰੀ ਉਹ ਮੋਟਰਸਾਈਕਲ ਦੇ ਵਿੱਚ ਲੱਗਦੇ ਆ, ਗੱਡੀ 'ਚ ਲੱਗਦੇ ਆ। ਪਿਛਲੇ ਮਹੀਨੇ ਸਾਡੇ 8 ਤੋਂ 10 ਮੌਤਾਂ ਉਹਨਾਂ ਦੇ ਕਾਰਨ ਹੋ ਚੁੱਕੀਆਂ ਨੇ।
ਅੱਛਾ ਜੀ।
5-7 ਬੰਦੇ ਹਜੇ ਵੀ ਐਡਮਿਟ ਦੇ ਵਿੱਚ ਹਸਪਤਾਲ ਦੇ ਵਿੱਚ ਪਏ ਨੇ। ਤੇ ਮੈਂ ਇਸ ਲਈ ਇੱਥੇ ਡੀਸੀ ਸਾਹਿਬ ਕੋਲ ਮੈਂ ਮੰਗ ਪੱਤਰ ਲੈ ਕੇ ਆਇਆ ਵੀ ਡੀਸੀ ਸਾਹਿਬ, ਬੇਨਤੀ ਹੈ ਵੀ ਸਾਡੀ ਉਹਨਾਂ ਨੂੰ ਨਾ ਜੰਗਲੀ ਜੀਵ ਵਾਲਿਆਂ ਨੂੰ ਤੁਸੀਂ ਸੱਦ ਕੇ ਉਹਨਾਂ ਨੂੰ ਉੱਥੋਂ ਫੜ ਕੇ ਜੰਗਲਾਂ ਦੇ ਵਿੱਚ ਛੱਡਿਆ ਜਾਵੇ, ਤਾਂ ਜੋ ਜਿਹੜਾ ਇੱਥੇ ਲੋਕਾਂ ਦੇ ਜਿਹੜਾ ਘਟਨਾ ਹੁੰਦੀਆਂ ਨੇ ਉਹ ਚੀਜ਼ਾਂ ਤੋਂ ਸਾਨੂੰ ਰਾਹਤ ਮਿਲ ਜੇ। ਉਹ ਇਸ ਲਈ ਆਇਆ ਜੀ।
ਤੁਸੀਂ ਸਮਾਜ ਸੇਵੀ ਹੋ ਜੀ?
ਗੁਰੂ ਸਾਹਿਬ ਨੇ ਬਖਸ਼ਿਆ, ਮੈਂ ਯੂਨਾਈਟਿਡ ਸਿੱਖ ਦਾ ਸੇਵਾਦਾਰ ਵੀ ਹਾਂ। ਸਮਾਜ ਸੇਵਾ ਦੇ ਰਾਹ 'ਤੇ ਗੁਰੂ ਸਾਹਿਬ ਤੋਂ ਤੋਰਦੇ ਨੇ। ਪਹਿਲਾਂ ਜਿਹੜਾ ਇਹ ਰੋਡ ਬਣਿਆ ਸੀ ਕਰਤਾਰ ਸਿੰਘ ਸਰਾਭਾ ਮਾਰਗ, 2022 ਦੇ ਵਿੱਚ ਮੈਂ ਇੱਕ ਮੰਗ ਪੱਤਰ ਦਿੱਤਾ ਸੀ ਭਗਵੰਤ ਮਾਨ ਸਾਹਿਬ ਨੂੰ ਯੂਨੀਵਰਸਿਟੀ ਦੇ ਵਿੱਚ। ਰੋਡ ਸਾਡਾ ਉਦੋਂ ਬਹੁਤ ਗੰਦਾ ਸੀਗਾ ਤੇ ਉਹ ਚਲੋ ਮਾਨ ਸਾਹਿਬ ਨੇ ਸਾਡਾ ਰੋਡ ਬਣਾਤਾ। ਉਹੀ ਮੰਗ ਜਿਹੜੀ ਮੈਂ ਰੱਖੀ ਸੀ ਵੀ ਇਹਨੂੰ ਚੌ ਮਾਰਗਾ ਬਣਾਇਆ ਜਾਵੇ ਤੇ ਇਹਦੇ ਸਾਈਡਾਂ 'ਤੇ ਦਰਖਤ ਲਾਏ ਜਾਣ। ਤੇ ਉਹੀ ਅੱਜ ਐਤਕੀ 16 ਨਵੰਬਰ ਨੂੰ ਭਗਵੰਤ ਮਾਨ ਸਰਾਭਾ ਸ਼ਹੀਦੀ ਦਿਨ 'ਤੇ ਆਏ ਸੀ, ਉਹਨਾਂ ਨੇ ਹੁਣ ਉਹ ਐਲਾਨ ਕਰਕੇ ਗਏ ਨੇ। ਹੁਣ ਦੇਖਦੇ ਹਾਂ ਵੀ ਉਮੀਦ ਆ ਵੀ ਉਹ ਵੀ ਜੇ ਸਾਡੀ ਇਹ ਮੰਗ ਇਹ ਜਲਦੀ ਪੂਰੀ ਹੋ ਜਾਵੇ।
ਠੀਕ ਹੈ, ਧੰਨਵਾਦ
ਜੀ।
ਸੋਸ਼ਲ ਮੀਡੀਆ ਤੇ ਅਕਸਰ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਗੁਰਵਿੰਦਰ ਸਿੰਘ ਰੰਗਰੇਟਾ ਦਾ ਇੱਕ ਹੋਰ ਵਿਵਾਦਿਤ ਬਿਆਨ ਸਾਹਮਣੇ ਆਇਆ, ਜਿਸ ਤੋਂ ਬਾਅਦ ਨਿਹੰਗ ਜਥੇਬੰਦੀਆਂ ਰੋਸ ਦੇ ਵਿੱਚ ਆਈਆਂ। ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਥੇਦਾਰ ਕੁਲਦੀਪ ਕਾਲਾ ਨੇ ਦੱਸਿਆ ਹੈ ਕਿ ਰੰਗਰੇਟਾ ਨਾਮ ਦਾ ਇੱਕ ਵਿਅਕਤੀ ਅਕਸਰ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦਾ ਹੈ ਤੇ ਅਕਸਰ ਵਿਵਾਦਿਤ ਬਿਆਨਾਂ ਦੇ ਕਰਕੇ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਪਰ ਇਹ ਗੱਲ ਗਲਤ ਹੈ। ਰੰਗਰੇਟਾ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖੇ, ਸਾਨੂੰ ਕੁਝ ਵੀ ਲੈਣਾ ਦੇਣਾ ਨਹੀਂ, ਪਰ ਰੰਗਰੇਟਾ ਪਰਿਵਾਰ ਦਾ ਹੋ ਕੇ ਰੰਗਰੇਟੇ ਪਰਿਵਾਰ ਦੇ ਸਮਾਜ ਨੂੰ ਗਲਤ ਬੋਲਣਾ ਨਿੰਦਣਯੋਗ ਹੈ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਜਥੇਦਾਰ ਜੀ ਤੇ ਰਾਜਾ ਰਾਜ ਸਿੰਘ ਦੀ ਅਸੀਂ ਰੇਨ ਦੇ ਹੇਠਾਂ ਰਹਿੰਦੇ ਆ ਸਾਰੇ ਤੇ ਸੇਵਾ ਕਰਦੇ ਰਹਿੰਦੇ ਹੈਗੇ ਆ। ਤੇ ਇੱਕ ਡਾਕਟਰ ਆ ਕੋਈ ਡਾਕਟਰ ਗੁਰਿੰਦਰ ਪਾਲ ਕੋਈ ਉੱਥੇ ਰਹਿੰਦਾ ਸ਼ਿਮਲਾਪੁਰੀ ਦੇ ਵਿੱਚ ਗਰੇਟਾ, ਉਹ ਆਪਣੇ ਆਪ ਨੂੰ ਗਰੇਟਾ ਕਹਿੰਦਾ ਹੈਗਾ ਵੀ ਗਰੇਟੇ ਇਦਾਂ ਗਾਲਾਂ ਨਹੀਂ ਕੱਢਦੇ ਹੈਗੇ। ਪਹਿਲੀ ਗੱਲ ਤਾਂ ਧੀਆਂ ਭੈਣਾਂ ਨੂੰ ਵੀ ਬਹੁਤ ਮਾੜੀ ਗੱਲ ਆ, ਬਹੁਤ ਘਟਨਾ ਵਾਲੀ ਗੱਲ ਆ ਵੀ ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੂਗਾ ਉਹ ਗਰੇਟਾ ਨਹੀਂ ਹੋ ਸਕਦਾ ਹੈਗਾ, ਉਹ ਤਾਂ ਕੋਈ ਮਸਾਂਦੀ ਹੋ ਸਕਦਾ ਹੈਗਾ ਜਾਂ ਕਾਲੀ ਭੇਡ ਹੋ ਸਕਦੀ ਆ, ਜੋ ਕਿ ਸਾਡੇ ਵਿੱਚ ਵੜ ਚੁੱਕੀਆਂ ਨੇ ਸਿੱਖਾਂ ਦੇ ਵਿੱਚ। ਵੈਸੇ ਧਰਮ ਤਾਂ ਹੈ ਨਹੀਂ, ਧਰਮ ਤਾਂ ਵਾਸੇ ਵਾਕਈ ਦੋ ਦਾ ਧਰਮ, ਢਾਈ ਧਰਮ ਨੇ, ਢਾਈ ਜਾਤਾਂ ਨੇ, ਕੋਈ ਜਾਤ ਦੂਜੀ ਨਹੀਂ, ਇੱਕ ਜਨਾਨੀ ਤੇ ਹਾਫ ਹਿਜੜਾ ਤੇ ਇੱਕ ਬੰਦਾ। ਬਾਕੀ ਆਪਾਂ ਕੰਮ ਜਾਤਾਂ ਪਾਤਾਂ ਬਣਾਈਆਂ ਨੇ। ਜੇ ਆਪਾਂ ਖੇਤੀਬਾੜੀ ਦਾ ਕੰਮ ਕਰਨ ਲੱਗੇ ਜੀ ਜੱਟ ਬਣ ਗਏ, ਤੇ ਜੇ ਮੇਰੇ ਵਰਗਾ ਨਾਲੀ ਸਾਫ਼ ਕਰਨ ਲੱਗ ਗਿਆ ਕਹਿੰਦਾ ਜੀ ਇਹ ਚਮਾਰ ਹੋ ਚੂੜਾ ਹੋ ਗਿਆ, ਤੇ ਜੇ ਆਪਾਂ ਜੁੱਤੀ ਦਾ ਕੰਮ ਕਰਨ ਲੱਗ ਗਏ ਮੋਚੀ ਪੁਣੇ ਦਾ, ਉਹ ਕਹਿੰਦੇ ਜੀ ਚਮਾਰ ਭਾਈ ਬਣ ਗਿਆ। ਇਹ ਸਾਰੀਆਂ ਜਾਤਾਂ ਪਾਤਾਂ ਆਪਾਂ ਬਣਾਈਆਂ, ਜਾਤ ਪਾਤ ਹੈ ਨਹੀਂ। ਪਰ ਮੈਂ ਉਹ ਬੰਦੇ ਨੂੰ ਕਹਿਣਾ ਚਾਹੁੰਦਾ ਵੀ ਇਹ ਗੱਲਾਂ ਤੇਰੇ ਵਾਸਤੇ ਮਾੜੀਆਂ ਗੱਲਾਂ ਨੇ। ਪਿੱਛੇ ਜੇ ਵੀ ਤੇਰੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਨੇ, ਹੁਣ ਤਾਂ ਸਾਡੇ ਕੋਲੇ ਰਿਕਾਰਡਿੰਗਾਂ ਵੀ ਨੇ ਜਿਹਦੇ ਵਿੱਚ ਗਾਲਾਂ ਕੱਢਣ ਡਿਆ, ਸਾਰਿਆਂ ਨੂੰ ਧੀ ਭੈਣਾਂ ਨੂੰ ਗਾਲਾਂ ਕੱਢਣ ਡਿਆ। ਇੱਕ ਪਾਸੇ ਸਾਰਿਆਂ ਨੂੰ ਲੱਗਿਆ ਚੱਲ ਇੱਕ ਬੰਦੇ ਨੂੰ ਕੱਢੂਗਾ, ਦੋ ਨੂੰ ਕੱਢੂ, ਤਿੰਨ ਨੂੰ ਕੱਢੂ, ਇਹ ਥੋੜ੍ਹੀ ਹੈ ਵੀ ਤੂੰ ਸਾਰੇ ਨੂੰ ਗਾਲਾਂ ਕੱਢੇਗਾ। ਇਹ ਬਹੁਤ ਮਾੜੀ ਗੱਲ ਹੈ, ਆਪਣੇ ਬੰਦਾ ਬਣ ਜਾ ਤੇ ਬਾਅਦ 'ਚ ਇਹ ਨਾ ਹੋਵੇ ਵੀ ਸਾਨੂੰ ਤੈਨੂੰ ਘਰੋਂ ਕੱਢ ਕੇ ਲਿਆ ਕੇ ਤੇ ਥਾਣੇ ਲਿਆ ਕੇ ਤੇਰੇ 70 ਪਲੇਟ ਕਰਾਉਣੀ ਪਵੇ।
ਅੱਛਾ ਬਾਬੀ, ਇੱਕ ਆਡੀਓ ਦਾ ਵਿੱਚ ਇੱਕ ਅਸਲੇ ਦਾ ਵੀ ਜ਼ਿਕਰ ਕੀਤਾ ਤਾਂ ਆਜੋ ਤੇ ਮੇਰੇ ਕੋਲ ਹੈਗਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਅਸਲਾ ਹੈਗਾ ਤਾਂ ਗੌਰਮੈਂਟ ਨੂੰ ਸੀਪੀ ਸਾਹਿਬ ਦੇ ਤਾਂ ਹੀ ਆਏ ਆ ਅਫਸਰਾਂ ਦੇ ਕੋਲੇ ਵੀ ਜੇ ਉਹਦੇ ਕੋਲੇ ਸਰਕਾਰੀ ਅਸਲਾ, ਜੇ ਦੂਜਾ ਅਸਲਾ ਦੇ ਉੱਤੇ ਕਾਰਵਾਈ ਹੋ ਕੇ ਪਰਚਾ ਹੋਣਾ ਚਾਹੀਦਾ ਹੈਗਾ। ਜੇ ਗਲਤ ਅਸਲਾ, ਕੀ ਪਤਾ ਗੱਲ ਗਲਤ ਕੰਮ ਵੀ ਕਰਦਾ ਹੋਵੇ, ਕੋਈ ਇਦਾਂ ਦੀਆਂ ਘਟਨਾ ਵੀ ਕਰਦਾ ਹੋਵੇ, ਕੋਈ ਮਾੜੀਆਂ ਗੱਲਾਂ ਵੀ ਕਰਦਾ ਹੋਵੇ।
ਤੇ ਅਕਸਰ ਵਿਵਾਦਾਂ ਦੇ ਵਿੱਚ ਰਹਿੰਦਾ ਜੀ ਇਹ।
ਦੇਖੋ ਜੀ, ਜਿਹੜਾ ਮਾੜਾ ਬੰਦਾ ਹੋਊਗਾ, ਗਲਤ ਕੰਮ ਕਰਦਾ ਹੋਊਗਾ ਤਾਂ ਉਹ ਤਾਂ ਰਹਿਣਾ ਹੀ ਰਹਿਣਾ ਜੀ। ਉਹਨੂੰ ਤਾਂ ਕੋਈ ਹਰ ਇੱਕ ਤਾਨੇ ਮਾਰਨਗੇ। ਜੋ ਮੈਂ ਗਲਤ ਕੰਮ ਕਰੂੰਗਾ ਮੈਨੂੰ ਨਹੀਂ ਬਖਸ਼ੂਗਾ ਕੋਈ ਮੈਨੂੰ। ਜੇ ਮੈਂ ਕਿਸੇ ਦੀ ਧੀ ਭੈਣ ਨੂੰ ਗਾਲ ਕੱਢੂੰਗਾ, ਅਗਲੇ ਸਾਰੇ ਅਗਲੇ ਕਹਿਣਗੇ ਬਾਬਾ ਪਾਇਆ ਤੂੰ ਬਾਣਾ ਕੱਢਦਾ ਗਾਲਾਂ, ਪਰ ਤੂੰ ਉਹ ਕਹਿੰਦਾ ਕੁਛ ਹੈ ਤੇ ਕਰਦਾ ਤੂੰ ਕੁਛ ਹੈ।
ਤੇ ਹੁਣ ਗਾਲਾਂ ਉਹਨਾਂ ਨੇ ਕਿਹਨਾਂ ਨੂੰ ਕੱਢੀਆਂ ਜੀ?
ਹੁਣ ਸਾਡੇ ਭਾਈ ਸਾਹਿਬ ਨੂੰ ਕੱਢੀਆਂ ਨੇ ਤੇ ਇੱਕ ਸਰਪੰਚ ਸਾਹਿਬ ਹੈ ਉਹਨੂੰ ਵੀ ਕੱਢੀਆਂ ਨੇ, ਹੋਰ ਵੀ ਤਿੰਨ ਚਾਰ ਬੰਦਿਆਂ ਨੂੰ ਕੱਢੀਆਂ ਨੇ, ਇੱਕ ਹੰਸਰਾਜ ਦੇ ਭਰਾ ਨੂੰ ਵੀ ਗਾਲਾਂ ਕੱਢੀਆਂ ਨੇ।
ਅੱਜ ਸੀਪੀ ਸਾਹਿਬ ਤੇ ਪਹੁੰਚੋ, ਅਗਲੀ ਰਣਨੀਤੀ ਕੀ ਹੋਏਗੀ ਆਪਣੀ?
ਅਗਲੀ ਨੀਤੀ ਜੇ ਸਾਡੇ ਅਫਸਰ ਸੁਣਨਗੇ ਠੀਕ ਹੈ ਕਾਰਵਾਈ, ਨਹੀਂ ਤਾਂ ਫਿਰ ਅਸੀਂ ਸਾਰੀ ਨਿਹੰਗ ਸਿੰਘ ਫੌਜ ਇਕੱਠੀ ਹੋ ਕੇ, ਸਾਰੇ ਇਕੱਠੇ ਹੋ ਕੇ ਤੇ ਅਸੀਂ ਜਾ ਕੇ ਇਹਦੇ ਘਰੇ ਜਾ ਕੇ ਇਹਨੂੰ ਘਰੋਂ ਚੱਕ ਕੇ ਲੈ ਕੇ ਆਵਾਂਗੇ, ਅਫਸਰਾਂ ਦੇ ਮੂਹਰੇ ਲਿਆ ਕੇ ਪੇਸ਼ ਕਰਾਂਗੇ ਜੇ ਅਫਸਰ ਨਾ ਕਾਰਵਾਈ ਕਰਨਗੇ। ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਆਡੀਓ ਕੀ ਗੱਲਬਾਤ ਹੋਈ ਜੀ? ਵਿਵਾਦ ਸਾਰਾ ਕਿੱਥੋਂ ਸ਼ੁਰੂ ਹੋਇਆ ਜੀ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਵਿਵਾਦ ਇਦਾਂ ਸ਼ੁਰੂ ਹੋਇਆ ਕਿ ਪਹਿਲਾਂ ਤਾਂ ਇਹਨੇ ਰੰਗਰੇਟਾ ਸ਼ਬਦ ਦੀ ਦੁਰਵਰਤੋਂ ਕਰ ਰਿਹਾ।
ਪਹਿਲਾਂ ਤਾਂ ਆਮ ਸੰਗਤ ਨੂੰ ਇਹਨੇ ਗੁੰਮਰਾਹ ਕੀਤਾ ਕਿ ਮੈਂ 20,000 ਬੰਦੇ ਨੂੰ ਨਾਲ ਲੈ ਕੇ ਅੰਮ੍ਰਿਤਪਾਨ ਕਰਾਵਾਂਗਾ। ਇਹ ਗੱਲ ਖੋਖਲੀ ਨਿਕਲੀ। ਪਤਾ ਨਹੀਂ ਇਹਨੇ ਆਪ ਕਿੱਥੋਂ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ। ਸ਼੍ਰੀ ਸਾਹਿਬ ਪਾਇਆ, ਬਾਣਾ ਪਾਇਆ, ਦਮਾਲਾ ਸਜਾਇਆ, ਉਦੋਂ ਬਾਅਦ ਦਾੜ੍ਹੀ ਕਟਾ ਲਈ ਤੇ ਅੱਜ ਬੀਜੇਪੀ ਪਾਰਟੀ ਦੇ ਵਿੱਚ ਚਲਾ ਗਿਆ। ਚਲੋ ਇਹ ਨਿੱਜੀ ਅਧਿਕਾਰ ਖੇਤਰ ਆ, ਕੋਈ ਪਾਰਟੀ ਮਾੜੀ ਨਹੀਂ ਆ, ਇਹਦੇ ਨਿੱਜੀ ਜਿੱਥੇ ਮਰਜ਼ੀ ਜਾ ਸਕਦਾ। ਲੇਕਿਨ ਇਹਨੇ ਪਾਰਟੀ ਵਿੱਚ ਜਾ ਕੇ ਨਾ ਕੁਝ ਸੱਜਣਾਂ ਨੂੰ ਖੁਸ਼ ਕਰਨ ਲਈ ਇਹਨੇ ਆਪਣੇ ਵੱਲੋਂ ਹੀ ਇੱਕ ਬਣਾ ਲਈ ਆ ਸਨਾਤਨੀ ਰੰਗਰੇਟੇ ਸ਼ਕਤੀ ਸਭਾ ਸੰਘ। ਤੇ ਅਸੀਂ ਇਤਰਾਜ਼ ਜਤਾਇਆ, ਮੇਰੇ ਸਮੇਤ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਨੇ ਵੀ, ਮੈਂ ਵੀ ਵੀਡੀਓ ਪਾਈ, ਗੁਰਬਾਣੀ ਦੇ ਮੁਤਾਬਕ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਤੂੰ ਦਾੜ੍ਹੀ ਕਟਾ ਕੇ ਕਿਸੇ ਪਾਰਟੀ ਚਲ ਗਿਆ, ਤੇਰਾ ਨਿੱਜੀ ਅਧਿਕਾਰ ਖੇਤਰ ਆ, ਲੇਕਿਨ ਤੂੰ ਇੱਕ ਰੱਸੇ ਦੇ ਨਾਲ ਪੂਰੇ ਸਮਾਜ ਨੂੰ ਨਾ ਬੰਨ੍ਹ ਜਿਹੜਾ, ਕਿਉਂਕਿ ਰੰਗਰੇਟਾ ਸ਼ਬਦ ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਸ਼ਬਦ ਆ, ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਗੁਰੂ ਸਾਹਿਬ ਨੇ ਨਵਾਜਿਆ ਖਿਤਾਬ ਆ, ਤੇ ਇਹਦੀ ਦੁਰਵਰਤੋਂ ਨਾ ਕਰ ਤੂੰ। ਤੇ ਇਹਦੇ ਗੁੱਸੇ ਦੇ ਵਿੱਚ ਆਣ ਕੇ ਇਹਨੇ ਮੈਨੂੰ ਫੋਨ ਕਰਕੇ ਗਾਲੀ ਗਲੋਚ ਕੀਤਾ ਜਿਹੜਾ ਦੱਸਣਯੋਗ ਨਹੀਂ ਆ। ਉਸ ਤੋਂ ਬਾਅਦ ਇੱਕ ਮੇਰਾ ਸੌਰੀ ਤਰਨਤਾਰਨ ਤੋਂ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਦਾ ਜਿਹੜਾ ਵਾ ਉਹ ਪ੍ਰੈਜ਼ੀਡੈਂਟ ਆ ਤਰਨਤਾਰਨ ਤੋਂ, ਗੁਰਸਿੱਖ ਬੰਦਾ ਵਾ, ਸਰਪੰਚ ਸਾਹਿਬ, ਉਹਨਾਂ ਨੂੰ ਵੀ ਇਹਨੇ ਗਾਲੀ ਗਲੋਚ ਕੀਤੀ। ਫਿਰ ਹੰਸਰਾਜ ਹੰਸ ਦੇ ਭਰਾ ਨੇ ਕੈਨੇਡਾ ਬੈਠੇ, ਉਹਨਾਂ ਨੂੰ ਵੀ ਇਹਨਾਂ ਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਆ। ਤੇ ਅੱਜ ਸੀਪੀ ਸਾਹਿਬ ਉਹਨਾਂ ਨੂੰ ਇਹਦੀ ਕੰਪਲੇਂਟ ਦੇਣ ਆਏ ਆ ਕਿ ਸੀਪੀ ਸਾਹਿਬ ਜਿਵੇਂ ਇਹ ਗਨਮੈਨ ਧਮਕੀਆਂ ਦੇ ਰਿਹਾ ਜਾਂ ਹਥਿਆਰਾਂ ਧਮਕੀਆਂ ਦੇ ਰਿਹਾ ਵਾ, ਇਹੋ ਜਿਹੇ ਬੰਦੇ ਕੋਲ ਹਥਿਆਰ ਵੀ ਜਿਹੜਾ ਵਾ ਉਹ ਬਿਲਕੁਲ ਵਾਜਬ ਨਹੀਂ ਆ, ਜਾਇਜ਼ ਨਹੀਂ ਆ ਕਿ ਨਜਾਇਜ਼ ਆ, ਇਹ ਤੁਹਾਡੀ ਇਨਵੈਸਟੀਗੇਸ਼ਨ ਦਾ ਵਿਸ਼ਾ। ਦੂਜਾ ਜਿਹੜਾ ਇਹ ਗਨਮੈਨਾਂ ਦੇ ਸਹਾਰਾ ਆਮ ਜਨਤਾ ਨੂੰ ਧਮਕਾ ਰਿਹਾ, ਕਿਤੇ ਨਾ ਕਿਤੇ ਇਹ ਘਾਤਕ ਸਿੱਧ ਹੋ ਸਕਦਾ। ਤੇ ਪਿਛਲੇ ਦਸੰਬਰ ਦੇ ਵਿੱਚ ਵੀ ਇਹਨੇ ਇੱਕ ਪੁਲਿਸ ਅਫਸਰ ਸੀ ਸੁਖਵਿੰਦਰ ਸਿੰਘ, ਉਹਨਾਂ ਦੀ ਬੇਟੀ ਨੂੰ ਵੀ ਭੱਦੀ ਸ਼ਬਦਾਵਲੀ ਵਰਤੀ ਸੀ ਤੇ ਜੇਲ੍ਹ ਦੀਆਂ ਰੋਟੀਆਂ ਖਾਧੀਆਂ ਸੀ ਇਹਨੇ। ਤੇ ਹੁਣ ਵੀ ਦਸੰਬਰ ਮਹੀਨਾ ਆ ਗਿਆ ਤੇ ਮੈਂ ਚਾਹੁੰਦਾ ਵਾਂ ਵੀ ਸੀਪੀ ਸਾਹਿਬ ਇਹਨਾਂ ਤੇ ਕਰੜੀ ਜਿਹੜੀ ਆ ਉਹ ਸੁਣਵਾਈ ਕਰਨ, ਕਿਉਂਕਿ 2-4 ਦਿਨ ਪਹਿਲਾਂ ਹੀ ਤੁਸੀਂ ਸਾਰੇ ਭੈਣ ਭਰਾਵਾਂ ਪੱਤਰਕਾਰਾਂ ਨੇ ਸੀਪੀ ਸਾਹਿਬ ਦੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਜਿਹੜੇ ਲੋਕ ਭੜਕਾਊ ਬਾਜੀ ਦੇਣਗੇ ਜਾਂ ਸਮਾਜ ਨੂੰ ਦੋ ਪਾੜ ਕਰਨਗੇ, ਉਹਨਾਂ ਤੇ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਲੁਧਿਆਣਾ ਦੇ ਝਾਂਡੇ ਵਿੱਚ ਰੱਖੇ ਗਏ ਇੱਕ ਸਮਾਗਮ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਪਹੁੰਚੇ, ਜਿੱਥੇ ਕਿ ਉਹਨਾਂ ਨੇ ਸਮਾਗਮ ਵਿੱਚ ਭਾਗ ਲਿਆ। ਇਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀਆਂ ਹੋ ਰਹੀਆਂ ਚੋਣਾਂ ਦੇ ਵਿੱਚ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਟਿਆਲੇ ਦੇ ਵਿੱਚ ਉੱਚ ਪੁਲਿਸ ਅਧਿਕਾਰੀ ਦੀ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਲੈ ਕੇ ਕਥਿਤ ਤੌਰ ਤੇ ਵਾਇਰਲ ਹੋਈ ਵੀਡੀਓ ਤੇ Sukhbir Badal ਨੇ ਤਿੱਖੀ ਟਿੱਪਣੀ ਕਰਦੇ ਹੋਏ ਕਿਹਾ ਕਿ ਇਸ ਮਾਮਲੇ ਦੇ ਵਿੱਚ ਉੱਥੇ ਪੱਧਰੀ ਜਾਂਚ ਲੱਗਣੀ ਚਾਹੀਦੀ ਹੈ ਤੇ ਇਸ ਸੰਬੰਧੀ ਉਹ ਮਾਣਯੋਗ ਕੋਰਟ ਦੇ ਵਿੱਚ ਵੀ ਜਾਣਗੇ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ। ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ। ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਚਲੋ ਚਲੋ। ਅਕਲ ਹੈ ਨਹੀਂ ਮਾਂ ਜੀ ਹਵੇ ਨੂੰ, ਪਤਾ ਕਿੱਥੋਂ ਆਇਆ ਜੀ ਪਾਗਲ ਸਾਲਾ, ਭੈਣ ਚ ਮਾਰਨੀ ਚਪੇੜ ਸਾਲਾ ਭੰਡਾ।
ਸਿਕਿਉਰਿਟੀ ਵਾਲਾ ਫੁੱਦੂ ਹੈ।
ਕੋਈ ਹੋਵੇ ਸਾਲਾ ਜਾਣ ਕੇ ਖਿੱਚ ਕੇ ਲੈ ਗਿਆ ਉਹ।
ਲੁਧਿਆਣਾ ਦੇ ਬਾਰ ਐਸੋਸੀਏਸ਼ਨ ਦੇ ਵਿੱਚ ਸਮੂਹ ਵਕੀਲ ਭਾਈਚਾਰੇ ਦੇ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਕੀਲਾਂ ਦੇ ਪ੍ਰਧਾਨ ਵੱਲੋਂ ਦੱਸਿਆ ਗਿਆ ਹੈ ਕਿ 8/12/2025 ਨੂੰ ਸਮੂਹ ਵਕੀਲ ਭਾਈਚਾਰਾ ਵੱਲੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜੱਜ ਸਾਹਿਬਾਨ, ਡੀਸੀ ਸਾਹਿਬ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਵਿਸ਼ੇਸ਼ ਤੌਰ ਤੇ ਮੌਜੂਦ ਰਹਿਣਗੇ ਅਤੇ ਆਮ ਲੋਕਾਂ ਤੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਕਚਹਿਰੀ ਦੇ ਵਿੱਚ ਪਹੁੰਚ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ। ਵੱਖ-ਵੱਖ ਜਥੇਬੰਦੀਆਂ ਵਿਸ਼ੇਸ਼ ਤੌਰ ਤੇ ਪਹੁੰਚ ਰਹੀਆਂ ਹਨ, ਜੋ ਕਿ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਦਿਓ।
ਮੈਂ ਐਡਵੋਕੇਟ ਇੰਦਰਪਾਲ ਸਿੰਘ ਨੋਬੀ, ਸਾਰੀ ਸਾਡੀ ਟੀਮ ਵੱਲੋਂ, ਲੁਧਿਆਣਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਉਹਨਾਂ ਦੇ ਸਹਿਯੋਗ ਨਾਲ 8 ਦਸੰਬਰ ਨੂੰ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਪ੍ਰੋਗਰਾਮ ਉਲੀਕਿਆ ਗਿਆ। ਸਾਡੀ ਟੀਮ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਲਕਸ਼ ਵਿੱਚ ਪਿਛਲੀ ਵਾਰ ਰਖਾਇਆ ਸੀ, ਇਸ ਵਾਰ 350 ਸਾਲਾਂ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਰਖਾਏ ਗਏ ਨੇ, ਜਿਹਦੇ ਵਿੱਚ 150 ਬੀਬੀਆਂ ਇਕੱਤਰਿਤ ਹੋ ਕੇ ਕੀਰਤਨ ਕਰਨਗੀਆਂ ਔਰ ਵੱਖ-ਵੱਖ ਸਕੂਲਾਂ ਦੇ ਵੱਲੋਂ ਬੱਚਿਆਂ ਵੱਲੋਂ ਕੀਰਤਨ ਕੀਤਾ ਜਾਏਗਾ। ਜਿਵੇਂ ਪਹਿਲਾਂ ਵਕੀਲ ਸਾਹਿਬ ਨੇ ਦੱਸਿਆ ਹੀ ਹੈ, ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਕਥਾ ਕਰਨਗੇ ਔਰ ਉਸ ਤੋਂ ਉਪਰੰਤ ਲੰਗਰ ਅਟੁੱਟ ਵਰਤਿਆ ਜਾਏਗਾ। ਇਹ ਇਕੱਲੇ ਵਕੀਲ ਸਾਹਿਬਾਨਾਂ ਦਾ ਪ੍ਰੋਗਰਾਮ ਨਹੀਂ, ਇਹਦੇ ਵਿੱਚ ਲੁਧਿਆਣਾ ਦੇ, ਮੈਂ ਕਹਿੰਦਾ ਆਪ ਜੀ ਵੱਲੋਂ ਦੁਆਰਾ ਇੱਕ ਰਿਕੁਐਸਟ ਕਰਦਾ ਕਿ ਜਿਹੜੇ ਬੱਚਿਆਂ ਨੂੰ ਸ਼ਹੀਦੀ ਬਾਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਉਹਨਾਂ ਨੂੰ ਹਿੰਦ ਦੀ ਚਾਦਰ, ਜਿਹੜੇ ਦੂਜਿਆਂ ਦੇ ਧਰਮ ਨੂੰ ਮੁੱਖ ਰੱਖਦੇ ਹੋਏ ਜੋ ਸ਼ਹਾਦਤ ਦਿੱਤੀ ਸੀਗੀ, ਉਸ ਨੂੰ ਮੁੱਖ ਰੱਖਦੇ ਹੋਏ ਜੋ ਜੁਗੋ ਜੁਗ ਯਾਦ ਰੱਖਣ, ਇਸ ਹਰ ਸਾਲ ਇਹ ਜੋ ਯਾਦ ਰੱਖਣਗੇ, ਇਸ ਨਾਲ ਪੀੜ੍ਹੀਆਂ ਨੂੰ ਇਸ ਬਾਰੇ ਪਤਾ ਲੱਗੇਗਾ। ਇਹਦੇ ਲਈ ਇੱਕ ਪ੍ਰਦਰਸ਼ਨੀ ਵੀ ਰਖਾਈ ਗਈ ਹੈ, ਜਿਹਦੇ 'ਚ ਸ਼ਹੀਦੀ ਬਾਰੇ ਜੋ ਚਾਂਦਨੀ ਚੌਂਕ ਵਿੱਚ ਜਿੱਦਾਂ ਸ਼ਹੀਦੀ ਹੋਈ ਸੀ, ਉਹਦੇ ਜਿਹੜੀ ਪ੍ਰਦਰਸ਼ਨੀ ਹੋਊਗੀ ਉਹ ਵੀ ਦੇਖਣਯੋਗ ਹੋਊਗੀ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਤੁਸੀਂ ਸਵੇਰੇ 8 ਵਜੇ 11 ਵਜੇ ਇੱਥੇ ਸਾਡੇ ਸਮਾਗਮ ਵਿੱਚ ਸ਼ਾਮਲ ਹੋ।
ਸਰ, ਇਹ ਕਿੱਥੇ ਹੋਊਗਾ, ਕਿਹੜੀ ਹੋਊਗਾ, ਕਿੰਨੀ ਜਗ੍ਹਾ ਦੇ ਵਿੱਚ ਕੀਤਾ ਜਾਊਗਾ?
District bar association Firoz Gandhi market ਦੇ ਕੋਲ ਪਾਰਕਿੰਗ, ਮੇਨ ਪਾਰਕਿੰਗ ਜਿਹੜੀ ਸੁਵਿਧਾ ਸੈਂਟਰ ਤੋਂ ਰੋਡ ਆਉਂਦੀ ਹੈ, ਮੇਨ ਪਾਰਕਿੰਗ ਵਕੀਲ ਸਾਹਿਬਾਨਾਂ ਦੀ, ਉੱਥੇ ਪ੍ਰੋਗਰਾਮ ਕੀਤਾ ਜਾਊਗਾ। ਉੱਥੇ ਕਾਰ ਪਾਰਕਿੰਗ ਦੀ ਵੀ ਪੂਰੀ ਵਿਵਸਥਾ ਹੈ, ਕੋਈ ਐਸਾ ਇਸ਼ੂ ਨਹੀਂ ਹੈਗਾ, ਕੋਈ ਕਿਸੇ ਨੂੰ ਆਉਣ ਜਾਣ ਦੀ ਪ੍ਰੋਬਲਮ ਨਹੀਂ।
ਕਿੰਨੀ ਤਰੀਕ ਕੀਤਾ ਜਾ ਰਿਹਾ ਜੀ?
8 ਦਸੰਬਰ 2000 ਆਪਣੇ ਆਉਣ ਵਾਲੇ।
ਜੱਜ ਸਾਹਿਬ ਵੀ ਸਮਾਗਮ 'ਚ?
ਜਾਂ ਹਾਂ, ਬਿਲਕੁਲ ਬਿਲਕੁਲ, ਸੌਰੀ, ਜੱਜ ਸਾਹਿਬ ਦਾ ਸਹਿਯੋਗ ਹੈ। ਸਾਰੇ ਜੱਜਿਸ ਉਸ ਦਿਨ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣਗੇ। ਸੀਪੀ ਸਾਹਿਬ, ਡੀਸੀ ਸਾਹਿਬ, ਸਾਰੀ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਨਵਾਈਟ ਕੀਤਾ। ਜੇ ਸਾਡੇ ਵੱਲੋਂ ਕਿਸੇ ਨੂੰ ਕੋਈ ਸੱਦਾ ਪੱਤਰ ਕਿਸੇ ਰਹਿ ਗਿਆ ਹੋਵੇ, ਸਾਡਾ ਇਹੀ ਸੱਦਾ ਪੱਤਰ ਇਸ ਮਾਧਿਅਮ ਲਈ ਮੰਨਿਆ ਜਾਵੇ, ਜਿਸ ਨਾਲ ਸਾਡਾ ਤੁਹਾਡਾ ਸਹਿਯੋਗ ਜ਼ਰੂਰੀ ਹੈ।
ਬਟਾਲਾ ਦੇ ਸਟਾਫ ਰੋਡ ਤੇ ਬੀਤੀ ਦੇਰ ਰਾਤ ਕਾਰ ਦੀ ਸਾਈਡ ਲੈਣ ਨੂੰ ਲੈ ਕੇ ਦੋ ਧਿਰਾਂ ਵਿੱਚ ਹੋਈ ਲੜਾਈ, ਜਿਸ ਦੌਰਾਨ ਦੋ ਨੌਜਵਾਨਾਂ ਦੇ ਲੱਤਾਂ ਵਿੱਚ ਗੋਲੀਆਂ ਵੀ ਲੱਗੀਆਂ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ। ਗੱਲਬਾਤ ਦੌਰਾਨ ਜ਼ਖਮੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਨਹੀਂ ਸਨ ਜਾਣਦੇ ਤੇ ਅਸੀਂ ਉਹਨਾਂ ਨੂੰ ਕਾਰ ਸਾਈਡ ਤੇ ਕਰਨ ਲਈ ਕਿਹਾ ਸੀ, ਐਨੇ ਵਿੱਚ ਹੀ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾ ਦਿੱਤੀ। ਦੂਸਰੇ ਪਾਸੇ ਜ਼ਖਮੀ ਦੇ ਪਿਤਾ ਨੇ ਕਿਹਾ ਹੈ ਕਿ ਸਾਨੂੰ ਨਹੀਂ ਪਤਾ ਕਿ ਉਹ ਲੋਕ ਕੌਣ ਸਨ, ਨਾ ਸਾਡਾ ਕਿਸੇ ਨਾਲ ਕੋਈ ਲੈਣ ਦੇਣ ਹੈ।
ਸੌਰਵ।
ਸੌਰਵ, ਕੀ ਹੋਇਆ ਕੀ ਉਸਲੇ ਮੌਕੇ ਤੇ?
ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮਾੜੀ ਜਿਹੀ, ਮੈਂ ਸਾਈਡ ਤੋਂ ਕਰ ਲਓ, ਅਗਲਾ ਗਲਮੇ ਆਣ ਕੇ ਪੈਣ ਡਿਆ ਪਿਆ ਬਸ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਨਹੀਂ, ਆਪਾਂ ਨਹੀਂ ਜਾਣਦੇ ਉਹਨਾਂ ਨੂੰ।
ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ?
ਉਹਨਾਂ ਕੋਲ ਫਾਇਰ ਚਲਾਏ ਗਏ ਸਾਡੇ।
ਤੇ ਤੇਰੇ ਕਿੱਥੇ ਲੱਗੀ?
ਮੇਰੇ ਪੜ ਚ ਲੱਗੀ ਭਾਜੀ।
ਤੇ ਨਾ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ?
ਹਾਂਜੀ। ਇਹ ਵਾਰਦਾਤ ਹੈਗੀ ਆ ਸਾਧੂਆਂ ਦੇ ਮਹੱਲੇ ਦੀ।
ਸਾਧੂਆਂ ਮਹੱਲੇ, ਸਟਾਫ ਰੋਡ ਸਾਧੂਆਂ ਮਹੱਲੇ।
ਸਟਾਫ ਰੋਡ ਦੀ। ਹਾਂਜੀ।
ਤੇ ਜਿਹੜਾ ਤੇਰੇ ਨਾਲ ਮੁੰਡਾ, ਇਹਦਾ ਕੀ ਨਾਮ ਆ?
ਇਹਦਾ ਨਾਮ ਚੰਦਰ ਕੁਮਾਰ ਆ।
ਇਹਦੇ ਵੀ ਲੱਗੀਆਂ?
ਹਾਂਜੀ।
ਇਹਦੀ ਕਿੰਨੀਆਂ ਲੱਗੀਆਂ?
ਇਹਦੇ ਤਿੰਨ ਚਾਰ ਲੱਗੀਆਂ ਜੀ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਮਤਲਬ ਕਿ ਕੋਈ ਜਾਣ ਪਛਾਣ ਨਹੀਂ ਤੁਹਾਡੀ?
ਕੋਈ ਜਾਣ ਪਛਾਣ ਨਹੀਂ ਹੈ ਹੀ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣ ਹੀ ਨਹੀਂ ਹੈਗਾ ਭਾਜੀ।
ਉਹ ਕਿਤੇ ਸੀ?
ਚਲੋ। ਹਾਂਜੀ, ਮੈਂ ਜਦੋਂ ਆਪਣੀ ਬਚਾਅ ਕਰਨ ਲਈ ਤੇ ਉਹਨਾਂ ਨੇ ਮੇਰੇ ਸਿਰ ਤੇ ਹਮਲਾ ਕੀਤਾ, ਨਾਲ ਮੇਰੇ ਪਰ 'ਚ ਗੋਲੀ ਚਲਾਈ।
ਕੀ ਤੇਰਾ?
ਸੌਰਵ।
ਸੌਰਵ ਸੌਰਵ ਭਗਤ, ਹੋਇਆ ਕੀ ਸੀ ਉਸੇ ਮੌਕੇ ਤੇ?
ਭਗਤ। ਹਾਂਜੀ।
ਹੋਇਆ ਕੀ ਸੀ?
ਹੋਇਆ ਕੁਛ ਨਹੀਂ, ਬਸ ਮੈਂ ਉਹਨਾਂ ਕੋਲ ਗੈਪ ਮੰਗਿਆ ਗੱਡੀ ਦਾ, ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ, ਉਤਰ ਕੇ ਮੇਰੇ ਗਲੇ ਵਿੱਚ ਪਏ। ਮੈਂ ਉਤਰ ਕੇ ਮੈਂ, ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ? ਉਹਨਾਂ ਨੇ ਹੱਥ ਕੇ ਮੇਰੇ ਪੜ 'ਚ ਗੋਲੀ ਚਲਾਤੀ, ਬਸ ਇਹੀ ਗੱਲ ਹੋਈ।
ਤੁਹਾਡੀ ਪਛਾਣ ਦੇ ਹੀ ਬੰਦੇ ਕਿ ਨਹੀਂ ਜਾਣਦੇ?
ਨਾ ਨਾ, ਮੇਰੀ ਪਛਾਣ ਹੈ ਨਹੀਂ ਉਹਨਾਂ ਨੂੰ।
ਕਾਰ ਤੇ ਹੀ ਉਹ?
ਉਹ ਗੱਡੀ ਤੇ ਹੀ ਹੋਈ।
ਕਾਰ ਤੇ ਹੀ? ਤੇ ਤੁਸੀਂ?
ਹਾਂਜੀ, ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ, ਮੈਂ i20 ਤੇ ਹਾਂ।
ਤੁਸੀਂ ਕਾਰ ਤੇ ਹੋ, ਉਹ ਵੀ ਕਾਰ ਤੇ ਹੀ?
ਹਾਂਜੀ, ਮੈਂ ਉਹਨਾਂ ਕੋਲ ਪਛਾਣ ਉਹਨਾਂ ਨੂੰ ਮੈਂ ਕਿਹਾ ਮੈਨੂੰ ਜਗ੍ਹਾ ਦੇ ਥੋੜ੍ਹੀ ਜਿਹੀ।
ਅੱਛਾ, ਰਸਤਾ ਮੰਗਿਆ ਸੀ?
ਹਾਂਜੀ, ਉਹ ਆਪਣੀ ਗਰਲਫਰੈਂਡ ਨਾਲ ਸੀ, ਹੁਣ ਉਹਨੂੰ ਮੈਂ ਜਾਣਦਾ ਨਹੀਂ, ਬਸ ਉਹਦੀ ਗਰਲਫਰੈਂਡ ਨੂੰ, ਬਸ ਇਹ ਗੱਲ ਹੋਈ।
ਨਹੀਂ ਜਾਣਦਾ?
ਨਹੀਂ ਜਾਣਦਾ, ਨਹੀਂ ਜਾਣਦਾ।
ਦੋਵਾਂ ਨੂੰ ਨਹੀਂ ਜਾਣਦਾ? ਅੱਛਾ ਜੀ, ਕੀ ਨਾਮ ਆਪਣਾ?
ਮੇਰਾ ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਕੀ ਹੋਇਆ ਇਸ ਵੇਲੇ?
ਪਤਾ ਹੀ ਨਹੀਂ ਸਾਨੂੰ ਤੇ, ਆਪਾਂ ਤੇ ਘਰ ਬੈਠੇ, ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ। ਤੇ ਨਾ
ਤੇ ਆ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ, ਕੀ ਇਹ ਕਿੱਦਾਂ ਲੱਗੀਆਂ ਨੇ, ਕੋਈ ਮਾੜਾ ਮੋਟਾ ਪਤਾ ਲੱਗਾ?
ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੁਣ ਫੋਨ ਗਿਆ।
ਤੁਹਾਡੇ ਕੀ ਲੱਗਦੇ ਨੇ ਮੁੰਡੇ?
ਮੇਰਾ ਬੇਟਾ ਲੱਗਦਾ।
ਬੇਟਾ ਲੱਗਦਾ ਵਾ।
ਹਾਂ।
ਤੇ ਕੀ ਹੋਇਆ ਕੀ ਇਹਨੂੰ?
ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ।
ਡਾਕਟਰ ਨੇ ਕੀ ਦੱਸਿਆ ਹੁਣ?
ਡਾਕਟਰ ਨੇ ਦੱਸਿਆ ਵੀ ਗੋਲੀਆਂ ਅੰਮ੍ਰਿਤਸਰ ਨਿਕਲਣੀਆਂ, ਇੱਥੇ ਹੈ ਕੋਈ ਨਹੀਂ, ਬਸ ਇੰਨਾ ਹੀ ਹੈ, ਫਿਰ ਲੈ ਜਾਓ, ਗੋਡੇ ਤੇ ਗੋਲੀ ਲੱਗੀ ਆ।
ਕੋਈ ਇਹਨਾਂ ਦੀ ਕੋਈ ਲਾਗ ਡਾਟ ਹੈਗੀ ਕੋਈ ਪਹਿਲਾਂ?
ਮਤਲਬ ਹੀ ਨਹੀਂ, ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੀ ਲਾਗ ਡਾਟ, ਅੱਜ ਤੱਕ ਨਹੀਂ ਕਦੀ ਆਪਣੇ ਕੰਮ ਤੇ ਜਾਂਦੇ, ਆਪਣੇ ਕੰਮ ਤੋਂ ਘਰ।
ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ, ਕੌਣ ਸੀ ਕੌਣ ਨਹੀਂ?
ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ, ਬਸ ਇੰਨਾ ਹੀ ਬਸ ਆਏ ਆ।
ਠੀਕ। ਕੀ ਮੰਗ ਕਰਦੇ ਹੋ?
ਨਾ ਆਪਾਂ ਕੀ ਮੰਗ ਕਰਨੀ ਹੈ ਜੀ, ਜੇ ਉਹਨਾਂ ਦੀ ਕੋਈ ਰੰਜਿਸ਼ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ, ਉਹਦੇ ਹਿੱਸੇ ਦੀ, ਹੋਰ ਕੀ ਅਸੀਂ ਕਹਿ ਸਕਦੇ ਹਾਂ। ਆਪਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਨਾ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋ ਕਾਹਦੀ ਮੰਗ ਆਪਾਂ ਕਰਨੀ ਹੈ? ਕੋਈ ਮੰਗ ਨਹੀਂ ਕਰਦੇ ਆਪਾਂ, ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ। ਪਤਾ ਕੀ ਹੈ, ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ।
ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ। ਸਿੱਧੀ ਜਿਹੀ ਗੱਲ ਹੈ। ਆਪਾਂ ਨਾ ਕਿਸੇ ਨਾਲ ਕਿਤੇ ਰੰਜਿਸ਼ ਰੱਖੀ, ਕਾਰੋਬਾਰ ਵਾਲੇ ਬੰਦੇ ਆ, ਰੰਜਿਸ਼ ਰੱਖਣੀ ਨਹੀਂ, ਰੰਜਿਸ਼ ਹੈਗੀ ਨਹੀਂ। ਸਾਡਾ ਕਿਹੜਾ ਕੋਈ ਦੁਸ਼ਮਣ ਹੈ, ਨਾ ਹੀ ਕਿਸੇ ਦੇ ਦੁਸ਼ਮਣ ਆ। ਅੱਜ ਤੱਕ ਅਸੀਂ 65 ਸਾਲਾਂ 'ਚ ਨਾ ਕਿਸੇ ਨੂੰ ਓਏ ਕਿਹਾ ਤੇ ਨਾ ਖਵਾਇਆ।
ਬਟਾਲਾ ਪੁਲਿਸ ਨੇ ਇੱਕ ਬਾਈਕ ਸਵਾਰ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਹਥਿਆਰ ਅਤੇ ਕਾਰਤੂਸ ਬਰਾਮਦ ਕੀਤੇ ਹਨ। ਥਾਣਾ ਸਿਟੀ ਦੀ ਪੁਲਿਸ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਦੱਸਿਆ ਹੈ ਕਿ ਸੂਚਨਾ ਦੇ ਆਧਾਰ ਤੇ ਉਹਨਾਂ ਨੂੰ ਪੁਲਿਸ ਪਾਰਟੀ ਨਾਲ ਮਿਲ ਕੇ ਹਰਸਿਮਰਨਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ 30 ਬੋਰ ਦਾ ਪਿਸਤੌਲ ਅਤੇ 4 ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਪੁਲਿਸ ਨੇ ਉਸ ਦਾ ਮੋਟਰਸਾਈਕਲ ਵੀ ਜ਼ਬਤ ਕਰ ਲਿਆ। ਐਸਆਈ ਜਗਤਾਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਨੇ ਹਰਸਿਮਰਨਜੀਤ ਸਿੰਘ ਵਿਰੁੱਧ ਅਸਲਾ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਤੇ ਇਸ ਸੰਬੰਧੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ।
ਇੰਸਪੈਕਟਰ ਇੰਚਾਰਜ ਚੌਂਕੀ ਬੱਸ ਸਟੈਂਡ ਬਟਾਲਾ। ਸਾਡੇ ਸ਼ਾਮ ਦੇ ਟਾਈਮ ਕੱਲ੍ਹ ਇਨਫੋਰਮੇਸ਼ਨ ਸੀ ਸਾਡੇ ਕੋਲੇ ਵੀ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਹੈ। ਇਹਦੇ ਕੋਲ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਬਿਰਤੀ ਦਾ ਹੈ। ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁੱਖਾ ਸਿੰਘ ਚੌਂਕ ਖੜੇ ਸੀਗੇ। ਉੱਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸਤਰੀ ਨਗਰ ਮਾਰਕੀਟ, ਟਰੱਕ ਮਾਰਕੀਟ ਵਿੱਚੋਂ ਦੀ ਨਿਕਲਣ ਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ, ਇਹਦੇ ਕੋਲ ਵਿਦੇਸ਼ੀ ਪਿਸਟਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰੌਂਦ ਸੀਗੇ ਸਮੇਤ ਮੈਗਜ਼ੀਨ। ਇਹਦੇ ਵਿੱਚ ਹੁਣ ਤੱਕ ਦੀ ਪੁੱਛਗਿੱਛ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਵੀ ਕਤਲ ਦੀ ਵਾਰਦਾਤ 'ਚ ਵੀ ਲੋੜੀਂਦਾ ਹੈ, ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਿੰਗ ਆ ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ। ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਆਪਾਂ। ਅੱਗੇ ਤਫਤੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ ਉਹ ਨਾਲ ਦੀ ਨਾਲ ਫਿਰ ਦੱਸ ਦਿਆਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 3 ਦਿਨ ਦਾ ਰਿਮਾਂਡ ਤੇ ਸਾਡੇ ਕੋਲ।
ਇਹਦੇ ਤੇ ਪਹਿਲੇ ਵੀ ਹੋਰ ਵੀ ਮੁਕੱਦਮੇ ਦਰਜ ਹੈਗੇ ਆ?
ਨਹੀਂ, ਇਸ ਤੋਂ ਪਹਿਲੋਂ ਇਹਦਾ ਕੁਝ ਕੇਸ ਦਰਜ ਤਾਂ ਨਹੀਂ ਮਿਲੇ, ਪਲੱਸ ਇਹਦੀ ਸੋਸ਼ਲ ਮੀਡੀਆ ਤੇ ਸਾਨੂੰ ਇਹਦੀ ਕਵਰੇਜ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ।
ਲਿਆਂਦਾ ਕਿੱਥੋਂ ਸੀ?
ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀਕੇ ਸਾਈਡ ਤੋਂ ਕੋਈ ਬੰਦਾ ਇਹਦੇ ਲਿੰਕ 'ਚ ਹੈ, ਉਹਦੇ ਤੋਂ ਲੈ ਰਿਹਾ। ਅੱਗੇ ਅਜੇ ਤਫਤੀਸ਼ ਦੇ ਦੌਰਾਨ ਜੋ ਪਤਾ ਲੱਗਾ ਫਿਰ ਦੱਸਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।